ਪੰਥ ਦਾ ਇੱਕ ਇਹ ਜਿਹੜਾ ਆਪਾਂ ਰੂਪ ਹੁਣ ਦੇਖ ਰਹੇ ਹਾਂ ਨਾ, ਇਹ ਬਿਲਕੁਲ ਨਿਵੇਕਲਾ ਵਾ ਤੇ ਉਤਸ਼ਾਹ ਬਹੁਤ ਆ। ਉਤਸ਼ਾਹ ਬ- ਦੱਸ ਨਹੀਂ ਸਕਦਾ ਤੁਹਾਨੂੰ ਵੀ ਕਿੱਦਾਂ ਦਾ ਵਾ। ਉਹ ਜੋ ਅਸੀਂ ਮਹਿਸੂਸ ਕਰ ਰਹੇ ਹਾਂ, ਜੋ ਸਾਨੂੰ ਸੰਗਤਾਂ ਸਾਡੇ ਨਾਲ ਜੋ ਗੱਲ ਕਰਦੀਆਂ, ਫੋਨ ਕਰਦੀਆਂ ਨੇ, ਬਚਨ ਹੁੰਦਾ ਸੰਗਤਾਂ ਨਾਲ। ਅੱਜ ਜੋ ਸਵੇਰ ਦਾ ਆਪਾਂ ਵ- ਵਰਤਾਰਾ ਵੇਖ ਰਹੇ ਹਾਂ, ਨਾਰਮਲ ਸਾਡਾ ਪ੍ਰੋਗਰਾਮ ਸੀਗਾ ਕਿ ਵੀ ਅਸੀਂ ਤਰਨਤਾਰਨ ਸਾਹਿਬ, ਖਡੂਰ ਸਾਹਿਬ ਮੱਥਾ ਟੇਕਣਾ, ਨਤਮਸਤਕ ਹੋਣਾ। ਉਹਦੇ ਵਿੱਚ ਵਿੱਚ ਦਫ਼ਤਰ ਦਾ ਉਦਘਾਟਨ ਦਾ ਪ੍ਰੋਗਰਾਮ ਬਣ ਗਿਆ। ਉਹਦੇ ਵਿੱਚ ਵਿੱਚ ਰਾਤ ਦਾ ਆਪਾਂ ਤਕਰੀਬਨ ਦੇਖਿਆ ਦਸ ਥਾਵਾਂ ਤੇ ਸੰਗਤਾਂ ਨੇ ਆਪਾਂ ਨੂੰ ਰੋਕਿਆ। ਵੱਡੀ ਗਿਣਤੀ ਇੱਕ ਕਾਫਲਾ ਬਣ ਗਿਆ। ਸਵੇਰੇ ਉਹ ਦਸ ਗੱਡੀਆਂ ਚੱਲੀਆਂ ਸੀ, ਹੁਣ ਮੇਰੇ ਹਿਸਾਬ ਨਾਲ ਪੰਜਾਹ ਸੱਤਰ ਗੱ- ਸੱਤਰ ਗੱਡੀਆਂ ਹੋਈਆਂ ਹੋਣੀਆਂ। ਸੋ ਇਹ ਇਹ ਸਾਰਾ ਕੁਝ ਤਾਂ ਵਾ ਵੀ ਇੱਕ ਸੰਗਤ ਚਾਹੁੰਦੀ ਆ ਕੁਛ ਨਿਵੇਕਲਾ। ਜੇ ਧਾਰਮਿਕ ਤੌਰ ਤੇ ਅਮ੍ਰਿਤਪਾਲ ਸਿੰਘ ਦਾ ਉਭਾਰ ਹੋਇਆ ਤੇ ਸੰਗਤਾਂ ਨੇ ਧਾਰਮਿਕ ਤੌਰ ਦੇ ਉੱਤੇ ਕਬੂਲਿਆ, ਖਾਲਸਾ ਵੀਰ ਨਿਕਲੀ, ਉਹਦੇ ਜੋ ਜਿੰਨਾ ਕੁ ਵਰਤਾਰਾ ਹੋਇਆ ਐਨਐਸਏ ਲੱਗਣ ਤੱਕ। ਜੇ ਅੱਜ ਅਮ੍ਰਿਤਪਾਲ ਸਿੰਘ ਨੇ ਸੰਗਤ ਦਾ ਹੀ ਹੁਕਮ ਕਬੂਲ ਕਰਕੇ ਤੇ ਰਾਜਸੀ ਤੌਰ ਦੇ ਉੱਤੇ ਜਿਹੜਾ ਵਾ ਇੱਕ ਆਪਣੀ ਪਾਰੀ ਸ਼ੁਰੂ ਕਰਨ ਦੀ ਗੱਲ ਕੀਤੀ ਹੈ, ਕੋਸ਼ਿਸ਼ ਕੀਤੀ ਹੈ, ਗੁਰੂ ਸਾਹਿਬ ਦੀ ਕਿਰਪਾ ਸਿਰ ਤੇ ਰਹੀ ਤੇ ਇਹ ਜਿੱਤੀ ਵੀ ਜਾਣੀ ਹੈ। ਇਹ ਇੱਕ ਸੰਗਤ ਨੇ ਇਹਨੂੰ ਵੀ ਕਬੂਲ ਕੀਤਾ ਵਾ।